ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਨਵਾਂ ਪ੍ਰੋਗਰਾਮ ਲੈ ਕੇ, ਜੋ ਧਾਰਮਿਕ ਵਿਸ਼ਿਆਂ ਦੇ ਨਾਲ ਸੰਬੰਧਿਤ ਹੈ, ਜਿਸ ਦਾ ਨਾਮ ਹੈ ਗੁਰੂ ਗਿਆਨ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ। ਅਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਪੇਸ਼ ਕਰ ਰਹੇ ਹਾਂ, ਇਹ ਧਾਰਮਿਕ ਵਿਸ਼ਿਆਂ ਤੇ ਹੋਵੇਗਾ ਅਤੇ ਵੱਖ-ਵੱਖ ਵਿਸ਼ਿਆਂ ਤੇ ਪ੍ਰੋਗਰਾਮ ਜਿਹੜਾ ਪੇਸ਼ ਕੀਤਾ ਜਾਇਆ ਕਰੇਗਾ ਅਤੇ ਸਾਡਾ ਹਮੇਸ਼ਾ ਸਾਥ ਦੇਣਗੇ ਭਾਈ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਬਾਬਾ ਜੀ, ਅਸੀਂ ਅੱਜ ਤੁਹਾਡੇ ਸੰਯੋਗ ਦੇ ਨਾਲ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਗੁਰੂ ਗਿਆਨ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਅਸੀਂ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਮੈਂ ਕੀ ਹਾਂ, ਮੈਂ ਕਿੱਥੋਂ ਆਇਆ, ਮੈਂ ਕੀ ਕਰਨ ਆਇਆ ਤੇ ਮੈਂ ਕਿੱਥੇ ਜਾਣਾ ਹੈ।
ਹਾਂਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਨਾਨਕ ਨਾਮ ਅਰਾਧਨਾ ਕਾਰਜ ਆਵੇ ਰਾਸ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਅੱਜ ਦਾ ਸਵਾਲ ਜਿਹੜਾ ਵਾ ਭਾਈ ਸਾਹਿਬ ਗੁਣਾ ਸਿੱਧੂ ਸਾਹਿਬ ਨੇ ਬੜਾ ਸੋਹਣਾ ਕੀਤਾ ਵਾ, ਮੈਂ ਕੀ ਹਾਂ, ਮੈਂ ਕਿੱਥੋਂ ਆਇਆ ਹਾਂ, ਮੈਂ ਕੀ ਕਰਨ ਆਇਆ ਹਾਂ, ਮੈਂ ਕਿੱਥੇ ਜਾਣਾ। ਇਹ ਚਾਰ ਸਵਾਲ ਜਿਹੜੇ ਆ ਗੁਰਬਾਣੀ ਵਿੱਚ ਢੁੱਕਦੇ ਆ ਹਰ ਇੱਕ ਇਨਸਾਨ ਨੂੰ।
ਹਾਂਜੀ ਬਾਬਾ।
ਇਨਸਾਨ ਦੇ ਉੱਪਰ ਢੁੱਕਦੇ ਆ, ਪਰ ਇਨਸਾਨ ਜਿਹੜਾ ਸਮਝਦਾ ਨਹੀਂ।
ਸਹੀ ਗੱਲ।
ਕਿਉਂਕਿ ਜੋ ਇਹ ਚੌਂ ਸਵਾਲਾਂ ਦੇ ਉੱਪਰ ਚੱਲ ਪੈਂਦਾ, ਭਾਵੇਂ ਉਹ ਗ੍ਰੰਥੀ ਸਿੰਘ ਹੋਵੇ, ਭਾਵੇਂ ਉਹ ਕਥਾਵਾਚਕ ਹੋਵੇ, ਭਾਵੇਂ ਉਹ ਕੀਰਤਨ ਕਰਨ ਵਾਲਾ ਹੋਵੇ, ਭਾਵੇਂ ਢਾਡੀ ਹੋਵੇ, ਭਾਵੇਂ ਕੁਛ ਵੀ ਹੋਵੇ, ਭਾਵੇਂ ਆਮ ਬੰਦਾ, ਸਾਰਿਆਂ ਦੇ ਸਵਾਲ ਢੁੱਕਦੇ।
ਹਾਂਜੀ, ਬਿਲਕੁਲ।
ਪਰ ਇਹ ਅਸੀਂ ਸੰਸਾਰ ਵਿੱਚ ਆਏ ਹਾਂ, ਜਿੱਦਾਂ ਭਗਤ ਨਾਨਕ ਗਹਿਰੀ ਕਰਕੇ ਨੀਂਹ ਖੁਦਾਈ, ਉੱਪਰ ਮੰਡਪ ਸਾਈ, ਮਾਰ ਕੰਡੇ ਦੇ ਉਤਕਾਈ, ਦਿਨ ਤੱਕ ਮੁੱਲ ਬੁਲਾਈ। ਸੰਸਾਰ ਵਿੱਚ ਜੋ ਜੀਵ ਆਇਆ ਉਹ ਕਹਿੰਦਾ ਕਿ ਮੈਂ ਇੱਥੋਂ ਸੰਸਾਰ ਵਿੱਚੋਂ ਨਹੀਂ ਜਾਣਾ।
ਨਹੀਂ ਜਾਣਾ, ਬਿਲਕੁਲ।
ਇਹੋ ਜਿਹੀਆਂ ਗਹਿਰੀਆਂ ਨੀਂਦਾਂ ਮਲਹੀਆਂ ਨੇ ਖੋਦ ਲਈਆਂ ਕਿ ਮੈਂ ਇਸ ਤੋਂ ਹਿੱਲਣਾ ਨਹੀਂ। ਪਰ ਜਦੋਂ ਬੰਦਾ ਮਰ ਜਾਂਦਾ, ਜਦੋਂ ਉਹਦੇ ਪਿੱਛੇ ਜਾਂਦੇ,
ਹਾਂਜੀ।
ਪਿੱਛੇ ਜਾਂਦੇ ਤੇ ਫਿਰ ਸਾਰਿਆਂ ਨੂੰ ਯਾਦ ਉਸ ਟਾਈਮ ਆਉਂਦਾ
ਬਿਲਕੁਲ
ਕਿ ਮੈਂ ਵੀ ਇਸ ਸਥਾਨ ਤੇ ਆਉਣਾ।
ਸਹੀ ਗੱਲ, ਬਿਲਕੁਲ।
ਪਹਿਲਾਂ ਨਹੀਂ ਯਾਦ ਕਰਦਾ, ਉਹ ਪਹਿਲਾਂ ਮੌਤ ਭੁੱਲ ਚੁੱਕਾ ਹੁੰਦਾ। ਆਪਾਂ ਪੁਰਾਣੇ ਸਮੇਂ 'ਚ ਸਿੱਧੂ ਸਾਹਿਬ ਦੇਖਿਆ ਹੋਣਾ ਵੀ ਛੋਟੇ ਹੁੰਦੇ ਦੇਖ ਰਹੇ ਹਾਂ, ਸਾਧੂ ਮਹਾਂਪੁਰਸ਼ ਜਿਹੜੇ ਆਉਂਦੇ ਹੁੰਦੇ ਸੀ ਨਾ, ਉਹ ਮੜੀਆਂ 'ਚ ਰਹਿੰਦੇ ਨੇ, ਕਬਰਾਂ ਉੱਤੇ ਕਬਰਸਤਾਨ ਉੱਥੇ ਰਹਿਣਾ, ਕਿ ਉਹ ਉੱਥੇ ਉਹਨਾਂ ਝੌਂਪੜੀ ਜਿਹੀ ਬਣਾ ਲਈ ਜਾਂ ਕੁਟੀਆ ਬਣਾ ਲਈ, ਕੁਛ ਬਣਾ ਲਈ, ਉੱਥੇ ਰਹਿੰਦੇ ਸੀ, ਕਿਉਂਕਿ ਉਹ ਸਮਾਂ ਸਾਧੂ ਮਹਾਂਪੁਰਸ਼ ਕਹਿੰਦੇ ਨੇ ਵੀ ਇਹ ਮੌਤ ਯਾਦ ਰੱਖ,
ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਹੂੰ ਹੂੰ ਹੂੰ, ਹਾਂਜੀ ਬਿਲਕੁਲ। ਹੂੰ।
ਕਿ ਕਬਰ ਨੂੰ ਵੇਖ ਕੇ ਸਾਡਾ ਮੌਤ ਯਾਦ ਆ ਜਾਂਦੀ ਹੈ ਨਾ।
ਹਾਂਜੀ। ਬਿਲਕੁਲ।
ਤੇ ਜੇ ਮੌਤ ਯਾਦ ਆਉਂਦੀ ਤੇ ਰੱਬ ਆਪਣੇ ਯਾਦ ਆ ਜਾਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਬਾਬੂ।
ਜਿਹਨੂੰ ਮੌਤ ਭੁੱਲ ਜਾਂਦੀ ਆ ਉਹਨੂੰ ਰੱਬ ਭੁੱਲ ਜਾਂਦਾ, ਜਿਹਨੂੰ ਮੌਤ ਯਾਦ ਆਉਂਦੀ ਆ ਤੇ ਉਹ ਰੱਬ ਨੂੰ ਯਾਦ ਕਰਦਾ।
ਹਾਂਜੀ। ਹੂੰ।
ਅੱਛਾ, ਪਹਿਲਾ ਸਵਾਲ ਆਪਾਂ ਕੀ ਆ ਕਿ ਮੈਂ ਕਿੱਥੋਂ ਆਇਆ, ਮੈਂ ਕੀ ਹਾਂ, ਮੈਂ ਕੀ ਹਾਂ।
ਕਿੱਥੋਂ ਆਇਆ?
ਹੁਣ ਜੀ ਆਪਾਂ ਮੈਂ ਕੀ ਹਾਂ, ਇਹ ਸਵਾਲ ਦਾ ਜਵਾਬ ਆ ਕਿ ਮੈਂ ਤਨ ਨਹੀਂ ਹੈਗਾ,
ਹੂੰ।
ਮੈਂ ਮਨ ਹਾਂ।
ਅੱਛਾ।
ਇਹ ਮਨ ਦੀ ਯਾਤਰਾ ਨਾ ਬੜੀ ਦੂਰ ਤੋਂ ਚੱਲੀ ਹੈ,
ਹੂੰ।
ਕਈ ਯੁੱਗਾਂ ਤੋਂ। ਅਸੀਂ ਮਨ ਕਰਕੇ ਪੜੀਆ ਜੁਗਾਂ ਚਾਰ, ਕਈ ਯੁੱਗਾਂ ਤੋਂ ਆਪਾਂ ਜੁਗ ਜੁਗ ਚੱਲੇ, ਹਰ ਯੁੱਗ ਵਿੱਚ ਆਏ ਹਾਂ, ਆਉਂਦੇ ਰਵਾਂਗੇ।
ਹਾਂਜੀ।
ਕਿਉਂ ਜਿੰਨਾ ਤੱਕ ਆਪਾਂ ਮਨ ਨੂੰ ਕਹਿ ਲਈਏ ਕਿ ਮੈਂ ਕੀ ਹਾਂ, ਜਿੰਨਾ ਅਸੀਂ ਪਹਿਚਾਣ ਨਹੀਂ ਕਰਨੀ, ਜਿੰਨਾ ਚਿਰ ਸਾਡਾ ਪਹਿਚਾਣ ਨਹੀਂ ਨਾ ਮਨ ਕੀ ਹੈ।
ਬਿਲਕੁਲ। ਹਾਂਜੀ ਬਿਲਕੁਲ।
ਮਨ ਦੀ ਪਰਿਭਾਸ਼ਾ ਕਿ ਮਨ ਇੱਕ ਮਨ ਜੋਤ ਹੈ, ਇਹ ਜੋਤ ਹੈ, ਤਨ ਨਹੀਂ ਹੈਗਾ।
ਹੂੰ।
ਅਸੀਂ ਤਨ ਦੇ ਨਾਲ ਸੰਬੰਧ ਜੋੜਦੇ। ਜੋ ਬੰਦਾ ਤਨ ਦੇ ਨਾਲ ਸੰਬੰਧ ਜੋੜਦਾ ਉਹ ਭਟਕਦਾ ਰਹਿੰਦਾ, ਕਈ ਜਨਮਾਂ ਕੀਟ ਪਤੰਗੇ, ਕਈ ਜਨਮ ਮੀਟ ਕਰਾਂਗੇ, ਉਹ ਭਟਕਦਾ ਰਹੇ।
ਬਿਲਕੁਲ।
ਹਾਂਜੀ, ਅਸੀਂ ਮਨ, ਮਨ ਜੋਤ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ।
ਬਿਲਕੁਲ। ਹੂੰ।
ਇਹ ਜੋਤ ਤੂੰ ਆਪਣਾ ਮੂਲ ਪਛਾਣ ਕੇ ਮੈਂ ਕਿੱਥੋਂ ਆਇਆ,
ਹਾਂ।
ਮੈਂ ਕੀ ਕਰਨ ਆਇਆ, ਹੈਂ ਹੈਂ ਮੇਰਾ ਮੂਲ ਕੀ ਸੀ?
ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ।
ਇਹ ਸਵਾਲ ਹੈ ਜਦ ਤਨ ਹੈ ਕਿ ਇੱਕ ਮਨ ਹੈ। ਦੂਸਰਾ ਸਵਾਲ ਕਿ ਕਿੱਥੋਂ ਆਇਆ, ਦੂਸਰਾ ਸਵਾਲ ਕਿੱਥੋਂ ਆਇਆ।
ਕਿੱਥੋਂ ਆਇਆ? ਹਾਂਜੀ।
ਇਹ ਆਪਾਂ ਜਿਹੜੇ ਭੈਣ ਭਰਾ ਸਾਨੂੰ ਮਿਲੇ,
ਹਾਂਜੀ।
ਮਾਤਾ ਪਿਤਾ ਮਿਲੇ ਆ, ਭੈਣ ਭਰਾ ਮਿਲੇ, ਰਿਸ਼ਤੇਦਾਰ ਮਿਲੇ, ਇਹ ਅੱਜ ਦਾ ਸਮਾਂ ਨਹੀਂ, ਸਾਡਾ ਪਹਿਲਾਂ ਹੀ ਅਸੀਂ ਆਏ ਹਾਂ।
ਹੂੰ।
ਕਈ ਜੀਵ ਜੰਤੂਆਂ 'ਚ ਆਏ ਹਾਂ, ਪਸ਼ੂ ਪੰਛੀਆਂ 'ਚ ਆਏ ਹਾਂ। ਜੀਵ ਜੰਤੂ ਸਾਨੂੰ ਭੈਣ ਭਰਾ ਮਿਲਦੇ ਨੇ, ਮਾਤਾ ਪਿਤਾ ਤੋਂ ਮਿਲਦੇ ਨੇ,
ਬਿਲਕੁਲ। ਹਾਂਜੀ।
ਹੈ ਨਾ।
ਤੇ ਉਦੋਂ ਵੀ ਸਾਡਾ ਭੈਣ ਭਰਾ ਵੀ, ਮਾਤਾ ਪਿਤਾ ਵੀ ਸਾਨੂੰ ਮਿਲਦੇ ਨੇ, ਜੇ ਪਸ਼ੂਆਂ ਦੇ ਰੂਪ 'ਚ ਸਾਨੂੰ ਤਾਂ ਵੀ ਫਿਰ ਮਿਲਦੇ ਨੇ,
ਬਿਲਕੁਲ।
ਹਨਾ।
ਸਹੀ ਗੱਲ।
ਪਰ ਆਪਾਂ ਉਹ ਜੁਗਤੀ ਨਹੀਂ ਜਾਣੀ ਕਿ ਇਹ ਮਾਨਸ ਜਨਮ ਦੁਰਲੰਭ ਹੋਤ ਨਾ ਬਾਰੰਬਾਰ। ਕਿ ਕੀ ਕਰਨ ਆਇਆ, ਕੀ ਕੀ ਕਰਨਾ, ਕਰਨਾ ਕੀ ਸੀ ਤੂੰ? ਕਰਨ ਵਾਸਤੇ ਤੂੰ ਇਹ ਆਇਆ ਕਿ ਚੰਗੇ ਕਰਮ ਕਰ, ਨਾਮ ਜਪ, ਸਿਮਰਨ ਕਰ।
ਬਿਲਕੁਲ।
ਤੇਰਾ ਮੂਲ ਕੀ ਆ, ਤੂੰ ਕੀ ਸਾਂ, ਤੂੰ ਕਿੱਥੋਂ ਆਇਆ ਵਾ, ਤੂੰ ਕੀ ਕਰਨ ਆਇਆ,
ਬਿਲਕੁਲ।
ਕਿੱਥੋਂ ਕਈ ਯੁੱਗਾਂ ਆਪਾਂ ਭਟਕਦੇ ਰਹੇ ਹਾਂ, ਕਈ ਜਨਮ ਹਮ ਕੀਟ ਪਤੰਗਾ ਜਨਮਾਂ ਭਟਕਦੇ ਰਹੇ ਹਾਂ।
ਹਾਂ।
ਕੋ ਸਾਡੀ ਜੋਤ ਜਿਹੜੀ ਆ, ਸਾਡਾ ਤਨ ਜਿਹੜਾ ਵਾ, ਮਨ ਜਿਹੜਾ, ਕਈ ਇਹਨੇ ਸਰੀਰ ਧਾਰੇ। ਸਾਨੂੰ ਹੁਣ ਜਿਹੜਾ ਮਿਲਿਆ ਵਾ ਨਾ, ਸਮਾਂ ਮਿਲਿਆ ਵਾ ਰੱਬ ਦੇ ਨਾਮ ਦਾ, ਉਹ ਪਸ਼ੂਆਂ ਕੋਲ ਮਨ ਨਹੀਂ ਹੈਗਾ, ਤਨ ਹੈਗਾ।
ਹਾਂਜੀ। ਮਨ ਹੈ, ਬਿਲਕੁਲ।
ਮਨ ਨਹੀਂ ਹੈਗਾ। ਉਹ ਤਨ ਕਰਕੇ ਹੈਗੇ ਆ, ਮਨ ਕਰਕੇ ਨਹੀਂ।
ਬਿਲਕੁਲ।
ਜੀਵ ਕੋ, ਸੰਸਾਰੀ ਜੀਵ ਕੋ, ਮਨੁੱਖਾ ਕੋ ਮਨ ਵੀ ਹੈ ਤੇ ਤਨ ਵੀ ਹੈ। ਇਸ ਦੇਹੀ ਕੋ ਸਿਮਰਨ ਦੀ, ਇਸ ਦੇਵੀ ਨੂੰ ਜਿਹੜਾ ਵਾ ਸੰਸਾਰ ਵਿੱਚ ਸਰੀਰ ਨੂੰ
ਬਿਲਕੁਲ।
ਦੇਵੀ ਦੇਵਤੇ ਲੋਚਦੇ। ਕਿਉਂ ਲੋਚਦੇ ਆ?
ਹਮ,
ਕਈ ਸੰਸਾਰ ਵਿੱਚ ਜਾਈਏ ਤੇ ਅਸੀਂ ਉਸ ਪਰਮਾਤਮਾ ਦਾ ਸਿਮਰਨ ਕਰੀਏ ਤੇ ਸੰਸਾਰ ਤੋਂ ਭਵਜਲ ਤੋਂ ਪਾਰ।
ਹਮ, ਹਾਂ।
ਹਾਂਜੀ। ਹੁਣ ਕੀ ਕਰਨ ਵਾਸਤੇ ਆਏ ਆ? ਇਹ ਸਾਰਿਆਂ ਨੂੰ ਪਤਾ ਕੀ ਕਰਨ ਵਾਸਤੇ ਆਏ, ਪਰ ਅਸੀਂ ਉਹ ਕਰਦੇ ਨਹੀਂ। ਇਹ ਸਰੀਰਾ ਮੇਰਿਆ ਇਸ ਜੱਗ ਮੇ ਆਏ, ਕਿਆ ਤੁਧ ਕਰਮ ਕਮਾਇਆ, ਕਿਆ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੇ ਆਇਆ।
ਹਮ,
ਜਿਨ ਹਰ ਤੇਰਾ ਰਚਨ ਰਚਿਆ ਤੂੰ ਮਨ ਮਾਨਸ। ਜਿਹਨੇ ਤੇ ਰਚਨਾ ਕੀਤੀ, ਪ੍ਰਭੂ ਪਰਮਾਤਮਾ ਨੇ ਤੇ ਰਚਨਾ ਕੀਤੀ, ਉਹਦਾ ਤੂੰ ਨਾਮ ਸਿਮਰਨ ਨਹੀਂ ਕੀਤਾ ਜਿਹੜਾ ਕਰਨਾ।
ਬਿਲਕੁਲ। ਹਾਂ, ਤੇ ਬਹੁਤ ਬਿਲਕੁਲ।
ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੇ। ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਲੀਜੇ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਮਨ ਅਬੋਲ। ਬਹੁਤ ਜਨਮ ਬਿਸਰੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੇ।
ਮਾਧੋ।
ਕਹੇ ਰਵਿਦਾਸ ਆਸ ਲਗ ਜੀਓ ਚਿਰ ਪਿਓ ਦਰਸ਼ਨ ਦੇਖੇ।
ਬਿਲਕੁਲ।
ਆ ਕਰਨਾ ਹੈ, ਇਹ ਕਰਨਾ ਚਾਹੀਦਾ। ਭਈ ਪ੍ਰਾਪਤ ਮਾਨਖ ਦੇਹੁਰੀਆ ਦੋ ਬਿਧ ਕੀ ਤੇਰੀ ਬਰੀਆ। ਇਹ ਭਾਈ ਆ ਦੁਬਾਰਾ ਮਨੁੱਖਾ ਜਨਮ ਨਹੀਂ ਮਿਲਦਾ।
ਹਾਂਜੀ ਹਾਂਜੀ।
ਇਸ ਜਨਮ ਨੂੰ ਸੁਧਾਰ ਲਾ, ਜੋ ਤੂੰ ਕਰਨ ਵਾਸਤੇ ਆਇਆ ਨਾ ਉਹ ਕਰ। ਇੱਕ ਸਿੱਧੂ ਸਾਹਿਬ ਨੇ ਇੱਕ ਕਹਾਣੀ ਚੱਲਦੀ ਭਗਤ ਕਬੀਰ ਸਾਹਿਬ ਜੀ।
ਹਾਂਜੀ।
ਭਗਤ ਕਬੀਰ ਸਾਹਿਬ ਦਾ ਜਿਹੜਾ ਪ੍ਰਚਾਰ ਹੈ ਨਾ, ਧਨੀ ਰਾਮ ਨੇ ਕੀਤਾ। ਜੋ ਭਗਤ ਕਬੀਰ ਜੋਤੀ ਜੋਤ ਸਮਾ ਗਏ ਜਾਂ ਸੰਸਾਰ ਤੋਂ ਅਲਵਿਦਾ ਚਲੇ ਗਏ ਆ, ਉਹਨਾਂ ਜਿਹੜਾ ਵਾ ਗ੍ਰੰਥ ਹੈ, ਸਾਰੀ ਬਾਣੀ ਉਹਨਾਂ ਇਕੱਠੀ ਕੀਤੀ ਭਗਤ ਕਬੀਰ ਸਾਹਿਬ, ਜੋ ਕਿ ਗੁਰੂ ਗ੍ਰੰਥ ਸਾਹਿਬ 'ਚ 500 ਦੇ ਉੱਪਰ ਸ਼ਬਦ ਆ, ਪਰ ਜਿਹੜਾ ਬੀਜਨ ਗ੍ਰੰਥ ਹੈ ਉਹ ਬਹੁਤ ਜ਼ਿਆਦਾ ਸ਼ਬਦ ਹੈ, ਕਿਉਂਕਿ ਭਗਤ ਕਬੀਰ ਸਾਹਿਬ ਦੀ ਬਾਣੀ ਬਹੁਤ ਬਾਣੀ ਹੈਗੀ ਸੀ।
ਹਾਂਜੀ। ਹਾਂਜੀ। ਹੂੰ। ਬਿਲਕੁਲ।
ਉਹਨੇ ਇੱਕ ਬੀਜਨ ਗ੍ਰੰਥ ਤਿਆਰ ਕੀਤਾ ਸੀ।
ਹਾਂਜੀ।
ਜਦੋਂ ਸੰਸਾਰ ਵਿੱਚ ਆਏ ਨਾ, ਤੇ ਸੰਸਾਰ ਵਿੱਚ ਆਏ ਤੇ ਸੰਸਾਰ 'ਚ ਬੜੇ ਵਧੀਆ ਕੰਮ ਕੀਤੇ, ਤੇ ਜਦੋਂ ਸੰਸਾਰ ਤੋਂ ਜਾਣ ਲੱਗੇ ਨਾ, ਤੇ ਪਰਮਾਤਮਾ ਪਤਾ ਕੀ ਕਹਿਣ ਲੱਗੇ, ਆਹ ਜਿਹੜੀ ਚਿੱਟਾ ਚਾਦਰ ਦਿੱਤੀ ਹੈ, ਚਾਦਰ ਹੈ, ਚਿੱਟੀ ਸਾਡੀ ਚਾਦਰ ਹੈ, ਇਹ ਚੋਲਾ ਸਾਡਾ, ਇਹ 'ਚੋਂ ਜੋ ਆਤਮਾ ਨਿਕਲ ਗਈ, ਮਨ ਨਿਕਲ ਗਿਆ, ਜੋਤ ਨਿਕਲ ਗਈ, ਤੇ ਫਿਰ ਕੀ ਮਿੱਟੀ, ਪੰਜ ਤੱਤਾਂ ਦੀ ਮਿੱਟੀ, ਪੰਜ ਤੱਤਾਂ ਦੀ ਮਿੱਟੀ ਹੈ ਨਾ।
ਹਾਂ। ਹੂੰ। ਬਿਲਕੁਲ। ਹੂੰ। ਬਿਲਕੁਲ ਸਹੀ ਗੱਲ ਹੈ।
ਇਸ ਕਰਕੇ ਸਤਿਗੁਰ ਕਹਿੰਦੇ, ਜਦੋਂ ਉਹ ਕਹਿੰਦੇ ਆ ਭਗਤ ਕਬੀਰ ਸਾਹਿਬ ਦੇ ਜਿਹੜਾ ਧਨੀ ਰਾਮ ਆ, ਉਹਨੇ ਕਿਹਾ ਪਰਮਾਤਮਾ ਨੂੰ, ਪਰਮਾਤਮਾ ਆ ਜਿਹੜਾ ਤੂੰ ਚੋਲਾ ਬਖਸ਼ਿਆ ਸੀ ਨਾ ਮੈਨੂੰ, ਵੇਲਾ ਨੂੰ ਕੋਈ ਦਾਗ ਨਹੀਂ ਲੱਗਣਾ।
ਹੂੰ।
ਇੱਕ ਹੋਰ ਕਹਾਣੀ ਆ ਮਹਾਂਪੁਰਸ਼ਾਂ ਦੀ ਹੁੰਦੀ। ਇੱਕ ਮਹਾਂਪੁਰਸ਼ ਸੀ, ਬੜਾ ਬੰਦਗੀ ਵਾਲਾ ਸੀ, ਤੇ ਇੱਕ ਲਾਗੇ ਘਰ ਦੀ ਵੇਸਵਾ ਰਹਿੰਦੀ।
ਹਾਂਜੀ। ਅੱਛਾ।
ਉਹਨੇ ਇੱਕ ਕੁੱਤਾ ਰੱਖਿਆ ਸੀ। ਉਹ ਕੁੱਤਾ ਲੈ ਕੇ ਜਦੋਂ ਵੇਸਵਾ ਘੁਮਾਉਣ ਜਾਂਦੀ ਸੀ ਤਾਂ ਸਾਧੂ ਨੂੰ ਮਖੌਲ ਕਰਦੀ ਸੀ।
ਹੂੰ।
ਸਾਧੂ ਨੂੰ ਕਹਿਣਾ ਕਿ ਤੇਰੀ ਦਾੜ੍ਹੀ ਨੂੰ ਮੇਰੇ ਕੁੱਤੇ ਦੀ ਪੂਛ ਜਿਹੜੀ ਚਿੱਟੀ ਹੈ।
ਹੂੰ।
ਤੇ ਸਾਧੂ ਨੇ ਮੁਸਕਰਾ ਲੈਣਾ ਤੇ ਵੇਸਵਾ ਨੇ ਮਖੌਲ ਕਰਨਾ, ਤੇ ਸਾਧੂ ਸਹਿਜ ਸੁਭਾਏ ਮਨ 'ਚ ਨਿਮਰਤਾ ਹੈਗੀ ਸੀ, ਮੁਸਕਰਾਉਂਦੇ ਰਹਿਣਾ।
ਹੂੰ। ਹਾਂ, ਬਿਲਕੁਲ।
ਅੱਛਾ, ਸਮਾਂ ਆ ਗਿਆ, ਵੇਸਵਾ ਬੁੱਢੀ ਹੋ ਗਈ।
ਹਾਂਜੀ। ਹੂੰ।
ਉਹ ਸਾਧੂ ਸੰਸਾਰ ਤੋਂ ਜਾਣ ਲੱਗਾ, ਕਹਿਣ ਲੱਗਾ ਆਪਣੇ ਸਾਰੇ ਚੇਲੇ ਚੂਲੇ ਬੁਲਾਏ ਕਿ ਮੈਂ ਸੰਸਾਰ ਤੋਂ ਅਲਵਿਦਾ ਜਾਣ ਲੱਗਾ। ਤੇ ਜੋ ਜਾਣ ਲੱਗਾ ਤੇ ਕਹਿਣ ਲੱਗਾ ਕਿ ਮੇਰੇ ਇੱਕ ਸਵਾਲ ਦਾ ਜਵਾਬ ਹੈ। ਉਹ ਵੇਸਵਾ ਨੂੰ ਬੁਲਾਓ।
ਹੂੰ।
ਹੁਣ ਕਹਿੰਦੇ ਸਾਹਿਬ ਚੇਲੇ ਕੇ ਮਨ ਸ਼ੰਕਾ ਪੈ ਗਈ, ਐਡਾ ਵੱਡਾ ਪਹੁੰਚਿਆ ਸਾਧੂ ਤੇ ਆਖਰੀ ਇੱਛਾ ਇਹਦੀ ਆ ਕਿ ਮੈਂ ਵੇਸਵਾ ਨੂੰ ਮਿਲਣਾ।
ਹਾਂ।
ਹੁੰਦਾ ਹੀ ਹੈ ਕਿ ਆਮ ਜਿਹੇ ਬੰਦਗੀ ਵਾਲੇ ਕੁਝ ਕਹਿੰਦੇ ਲੋਕੀ ਆਪ ਤੇ ਆਖਰੀ ਇੱਛਾ ਇਹਨੂੰ ਮਿਲਣਾ।
ਬਿਲਕੁਲ। ਹਾਂਜੀ ਹਾਂਜੀ। ਹਾਂ।
ਕਹਿੰਦੇ ਨਹੀਂ, ਕਹਿੰਦੇ ਚੱਲ ਇਹਦੀ ਆਖਰੀ ਇੱਛਾ ਪੂਰੀ ਕਰ ਦੋ ਕਿ ਵੇਸਵਾ ਮਿਲਣਾ। ਵੇਸਵਾ ਆਈ, ਉਦੋਂ ਬਜ਼ੁਰਗ ਸੀ, ਉਦੋਂ ਜਵਾਨੀ ਸੀ ਜਦੋਂ ਇੱਕ ਸਵਾਲ ਕਰਦੀ ਸੀ।
ਹੂੰ। ਹਾਂਜੀ ਹਾਂਜੀ।
ਹੈਂ। ਉਦੋਂ ਵੇਸਵਾ ਆਈ ਤੇ ਕਹਿੰਦੇ ਵੀ, ਕਹਿੰਦਾ ਵੀ ਹਾਂ ਆ ਗਿਆ ਬੇਟਾ? ਕਹਿੰਦੇ ਹਾਂ। ਹੱਥ ਦਾੜ੍ਹੀ ਤੇ ਮਾਰ ਕੇ ਕਹਿੰਦਾ ਵੀ ਤੂੰ ਮੈਨੂੰ ਸਵਾਲ ਕਰਦੀ ਨਾ, ਮੇਰੇ ਕੁੱਤੇ ਦੀ ਜਿਹੜੀ ਕੁੱਤੇ ਤੇ ਮੇਰੇ ਕੁੱਤੇ ਦੀ ਪੂਛ ਤੇਰੀ ਦਾੜ੍ਹੀ ਚਿੱਟੀ ਹੈ, ਮੇਰੇ ਕੁੱਤੇ ਦੀ ਪੂਛ ਚਿੱਟੀ ਹੈ।
ਪੂਛ। ਹੂੰ।
ਇਹ ਸਵਾਲ ਤੂੰ ਕੀਤਾ ਸੀ, ਮੇਰੀ ਦਾੜ੍ਹੀ ਜਿਹੜੀ ਆ ਚਿੱਟੀ।
ਵੇਸਵਾ ਭੁੱਲ ਗਈ। ਕਹਿਣ ਲੱਗੀ, ਤੂੰ ਸਵਾਲ ਕੀਤਾ? ਕਹਿੰਦਾ, ਹਾਂ ਯਾਦ ਆਇਆ। ਵੇਸਵਾ ਕਹਿੰਦੀ, ਯਾਦ ਆਇਆ। ਪਰ ਕਹਿੰਦੀ, ਇਹ ਸਵਾਲ ਤੂੰ ਉਦੋਂ ਵੀ ਕਰ ਸਕਦੀ, ਇਹ ਜਵਾਬ ਤੂੰ ਉਦੋਂ ਵੀ ਦੇ ਸਕਦਾ। ਕਹਿੰਦਾ ਜੀ, ਉਦੋਂ ਤਾਂ ਕੁੱਤਾ ਵੀ ਸੰਸਾਰ ਭਵ ਸਾਗਰ ਸਮੁੰਦਰ ਦੇ ਵਿੱਚ ਸੀ ਤੇ ਮੈਂ ਵੀ ਸਮੁੰਦਰ ਸੀ ਭਵ ਸਾਗਰ ਦੇ, ਸੰਸਾਰ ਦੇ ਸਮੁੰਦਰ ਦੇ। ਤੇ ਮੈਂ ਇਹ ਸੋਚਦਾ ਕਿ ਮੇਰੀ ਚਿੱਟੀ ਦਾੜ੍ਹੀ ਕਿਤੇ ਦਾਗ ਨਾ ਲੱਗ ਜਾਏ। ਹੁਣ ਮੈਂ ਦਾਗ ਤੋਂ ਬਗੈਰ ਤਾਂ ਚੱਲਿਆ ਹੀ, ਤੇ ਤੇਰੇ ਕੁੱਤੇ ਦੀ ਪੂਛ ਨਾਲ ਮੇਰੀ ਦਾੜ੍ਹੀ ਜਿਹੜੀ ਆ ਚਿੱਟੀ। ਇਹੋ ਸੰਸਾਰ। ਤੇ ਇਸ ਕਰਕੇ ਤੀਸਰਾ ਸਵਾਲ ਸੁਣ ਕੇ ਕਿ ਕਰਨ ਕੀ ਹੈ?
ਹਾਂਜੀ।
ਹੈਂ? ਹਾਂ, ਕਰਨਾ ਹੈ ਪ੍ਰਭੂ ਪਰਮਾਤਮਾ ਸਿਮਰ ਕੇ ਜਾਇਦਾਦਾਂ ਨਹੀਂ ਬਣਾਉਣਾ ਹੈ।
ਬਿਲਕੁਲ।
ਹਾਂ, ਹੱਕ ਦੀ ਕਮਾਈ ਖਾਓ, ਹੱਕ ਦੀ ਰੋਟੀ ਖਾਓ, ਗਰੀਬ ਦੀ ਮਦਦ ਕਰੋ, ਜਾਤ ਪਾਤ ਤੋਂ ਉੱਠ ਜਾਓ। ਇਹ ਸਾਡਾ ਪਿਆਰ ਹੈ। ਤੇ ਜਿੱਥੇ ਪਿਆਰ ਹੋਵੇਗਾ, ਉੱਥੇ ਪ੍ਰਭੂ ਪਰਮਾਤਮਾ ਹੋਵੇਗਾ। ਜਿੱਥੇ ਪਿਆਰ ਨਹੀਂ ਹੈਗਾ, ਭਾਵੇਂ ਗੁਰਦੁਆਰੇ ਨੂੰ ਸੋਨਾ ਚੜ੍ਹਾ ਲਈਏ, ਕਰ ਲਿਆ, ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ।
ਚੌਥਾ ਸਵਾਲ, ਹਾਂ, ਇਹ ਕਿੱਥੇ ਜਾਣਾ?
ਕਿੱਥੇ ਜਾਣਾ?
ਉਹ ਵੀ ਕਹਿੰਦੇ ਆ ਕਿ ਜਿੱਥੇ ਤੁਹਾਨੂੰ ਪਤਾ ਹੀ ਹੈਗਾ, ਜਿਹੜਾ ਮਾਇਆ ਧਾਰੀ ਅੰਨ੍ਹਾ ਬੋਲਾ, ਵੱਡੇ ਵੱਡੇ ਜੋ ਦੀਸੇ ਲੋਕ, ਤਿਨ ਕੋ ਵਿਆਪੇ ਤਿਨ ਤਾਰੋ, ਜਿਨ੍ਹਾਂ ਨੂੰ ਇਹ ਚਿੰਤਾ ਖਾ ਜਾਂਦੀ ਆ ਕਿ ਮਾਇਆ ਧਨ ਇੱਥੇ ਰਹਿ ਜਾਣਾ, ਮੇਰੀ ਜਾਇਦਾਦ ਇੱਥੇ ਰਹਿ ਜਾਣੀ ਆ, ਧੀਆਂ ਪੁੱਤਰ ਇੱਥੇ ਰਹਿ ਜਾਣੇ।
ਬਿਲਕੁਲ।
ਉਹ ਉਹਨਾਂ ਵਾਸਤੇ ਸਵਾਲ। ਹਾਂ। ਅੰਤ ਕਾਲ ਜੋ ਲਕਸ਼ਮੀ ਸਿਮਰੇ, ਐਸੀ ਚਿੰਤਾ ਮਹਿ ਜਨਮ।
ਉਹਨਾਂ ਲਈ ਇੱਕ ਸਜ਼ਾ ਹੈ।
ਸਰਪ ਜੋਨ ਵਲ ਵਲ ਉਤਰੇ। ਹੁਣ ਭਗਤ ਲੋਚਨ ਜੀ ਫਰਮਾਉਂਦੇ ਇਸ ਸਵਾਲ ਵਿੱਚ।
ਹਾਂਜੀ।
ਕਹਿੰਦੇ ਜੇ ਲਕਸ਼ਮੀ ਨਹੀਂ ਸਿਮਰਦਾ, ਮਾਇਆ ਨਹੀਂ ਸਿਮਰਦਾ, ਤੇ ਕਹਿੰਦੇ ਸਰਪ ਜੋਨ ਪਾ, ਸਰਪ ਦੀ ਜੂਨੇ ਪੈ ਕੇ ਘਰ ਵਿੱਚ ਸਰਪ ਜੂਨ ਲੱਗੇਗਾ। ਹਾਂਜੀ, ਅੰਤ ਕਾਲ ਜੋ ਇਸਤਰੀ ਸਿਮਰੇ, ਜੋ ਇਸਤਰੀ ਨੂੰ ਸਿਮਰਦਾ, ਐਸੀ ਚਿੰਤਾ ਮਹਿ ਜੋ ਮਰੇ, ਪ੍ਰੀਤ ਜੂਨ। ਉਹ ਪ੍ਰੇਤ ਬਣ ਕੇ। ਫਿਰ ਉਹ ਕਹਿੰਦੇ ਆ, ਅੰਤ ਕਾਲ ਜੋ ਲੜਕੀ ਸਿਮਰੇ, ਜਦੋਂ ਲੜਕਿਆਂ ਨੂੰ ਸੁਣਦਾ, ਮੇਰਾ ਮਰ ਚੱਲਿਆ, ਮੇਰੀ ਮੌਤ ਹੋ ਗਈ ਤੇ ਮੇਰੇ ਲੜਕੇ ਕਰਨਗੇ, ਪਿਆਰ ਕਰਦਾ, ਤੇ ਕਹਿੰਦੇ ਸਭ ਤੋਂ ਜ਼ਿਆਦਾ ਸੂਰੀ ਦੇ ਬੱਚੇ ਹੁੰਦੇ। ਉਹ 18-18 ਬੱਚੇ ਦਿੰਦੇ। ਤੇ ਫਿਰ ਮਾਰ ਕੇ ਸੂਰ ਦੀ ਜੂਨੇ ਭੇਜ ਦਿੰਦਾ, ਲੈ ਵੀ ਤੂੰ ਪਿਆਰ ਕਰਦਾ ਉਹਦੇ ਬੱਚਿਆਂ ਨੂੰ। ਇਹ ਤੇਰੇ ਬੱਚੇ ਲਈ ਤੇਰਾ ਪਰਿਵਾਰ। ਹਾਂਜੀ।
ਬਿਲਕੁਲ ਬਾਬਾ ਜੀ, ਬੜੀਆਂ ਡੂੰਘੀਆਂ ਗੱਲਾਂ ਗੁਰਬਾਣੀ ਚ ਆ।
ਗੁਰਬਾਣੀ ਬਹੁਤ ਸਾਨੂੰ ਗਹਿਰਾਈ ਦਿੱਤੀ ਆ ਕਿ ਇਹ ਜਿਹੜਾ ਵਾ ਸੰਸਾਰ ਮਾਰਗ ਆ। ਫਿਰ ਕਹਿੰਦੇ ਅੰਤ ਕਾਲ ਜੋ ਨਰਾਇਣ ਸੰਭਰੇ, ਜੋ ਘਰ ਨੂੰ ਮੰਦਰ ਸੰਭਰੇ, ਅੰਤ ਕਾਲ ਜੋ ਮੰਦਰ ਸੰਭਰੇ, ਪ੍ਰੇਤ ਜੋਨ ਵਾਲਾ, ਉਹ ਜਿਹੜਾ ਮੰਦਰ ਘਰ ਨੂੰ ਸਿਮਰਦਾ, ਪ੍ਰੇਤ ਬਣ ਕੇ ਰਹਿੰਦਾ, ਜੋ ਇਸਤਰੀ ਨੂੰ ਸਿਮਰਦਾ, ਉਹ ਵੇਸਵਾ ਦੇ ਜੂਨੇ ਪੈਂਦਾ।
ਸਹੀ ਗੱਲ।
ਜੋ ਆਪਣੇ ਮਤਲਬ ਲਕਸ਼ਮੀ ਨੂੰ ਸਿਮਰਦਾ, ਉਹ ਸਰਪ ਦੀ ਜੂਨੇ ਪੈਂਦਾ। ਮਹਾਰਾਜ ਨੇ ਦੱਸ ਵੀ ਦਿੱਤਾ ਸਾਨੂੰ ਦੱਸਤਾ ਵੀ ਕੀ ਤੂੰ ਫਿਰ ਸੰਸਾਰ ਕਿੱਥੇ ਜਾਣਾ ਵਾ? ਤੇ ਅੰਤ ਕਾਲ ਜੋ ਨਰੈਣ ਸਿਮਰ, ਜੋ ਉਸ ਪਰਮ ਪਰਮਾਤਮਾ ਸਿਮਰਾ, ਉਹ ਭਵਜਲ ਤੋਂ ਪਾਰ ਹੁੰਦਾ। ਅੱਜ ਮੈਂ ਇਹ ਤਾਂ ਹੀ ਮੈਂ ਬੜੇ ਬਾਬਿਆਂ ਨੂੰ ਵੇਖਿਆ, ਜੇ ਆਪਣੇ ਬਾਬੇ ਨੂੰ ਕਿਸੇ ਨੂੰ ਪਾਠੀ ਸਿੰਘ ਨੂੰ ਪੈਸੇ ਦੇ ਦੋ ਨਾ ਵੀ ਆਪ ਹੀ ਬਾਬਾ ਜੀ ਅਰਦਾਸ ਕਰ ਦੋ।
ਹਾਂਜੀ।
ਹੈਂ?
ਹਾਂਜੀ।
ਤੇ ਬਾਬੇ ਪਤਾ ਕੀ ਕਰਦੇ ਆ? ਉਹ ਭਾਵੇਂ ਸ਼ਰਾਬਾਂ ਪੀ ਕੇ ਮਰ ਜਾਂਦਾ ਹੋਵੇ, ਕੂੜ ਦੇ ਵਿੱਚ ਮਰ ਗਿਆ, ਕਹਿੰਦੇ ਸੱਚਖੰਡ ਵਾਸ, ਕਿ ਉਹ ਪੈਸੇ ਨਾ ਲੱਗੇ।
ਸਹੀ ਗੱਲ।
ਉਹ ਹਰ ਇੱਕ ਨੂੰ ਸੱਚਖੰਡ ਹੀ ਭੇਜ।
ਬਿਲਕੁਲ, ਬਿਲਕੁਲ। ਭੇਜਦੇ ਬਾਬਾ ਜੀ।
ਭੇਜਦੇ ਨਾ।
ਸਹੀ।
ਆਮ ਪਿੰਡਾਂ ਚ ਕਿਹਾ ਵੀ ਯਾਰ, ਸਾਡੇ ਪਿੰਡ ਦੀ ਗੱਲ ਆ। ਉਹ ਮੈਂ ਯਾਰ, ਕੀ ਜੇ ਬਾਬਾ ਵਾ? ਇੱਕ ਛਿੱਲੜਾਂ ਦੇ ਚਾਰ ਝੋਨੇ ਦੇ ਪਿੱਛੇ ਲਾ ਕੇ ਤੇ ਸੱਚਖੰਡ ਨੂੰ ਭੇਜਿਆ। ਸੱਚਖੰਡ ਦੀ ਅਵਸਥਾ ਦੀ ਨੂੰ ਆਪਣਾ ਨੂੰ ਪਤਾ ਨਹੀਂ ਹੈਗਾ ਕਿ ਸੱਚਖੰਡ ਮੈਂ ਜਾਣਾ, ਕਿੱਥੇ ਜਾਣਾ। ਹਾਂਜੀ।
ਸਹੀ ਗੱਲ।
ਤੇ ਉਹ ਮੈਂ ਇਸ ਤੁਹਾਡੇ ਸਵਾਲਾਂ ਦਾ ਜਵਾਬ ਹੀ, ਮੈਂ ਕੀ ਹਾਂ, ਮੈਂ ਕਿੱਥੋਂ ਆਇਆ, ਮੈਂ ਕੀ ਕਰਨ ਆਇਆ, ਤੇ ਮੈਂ ਕਿੱਥੇ ਜਾਣਾ, ਇਹ ਤੁਹਾਨੂੰ ਸਵਾਲਾਂ ਦਾ ਜਵਾਬ ਜੀ ਦੇ ਦਿੱਤਾ।
ਹਾਂਜੀ, ਮੈਂ ਕਿੱਥੇ ਹਾਂ, ਕਿੱਥੇ ਠੀਕ ਹੈ ਜੀ ਬਾਬਾ ਜੀ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,